ਜਾਨਕ ਭਾਨ ਉਦੈ ਨਿਸ ਕਉ ਲਖ ਕੈ ਸਭ ਹੀ ਤਪ ਤੇਜ ਪਧਾਰੇ।
ਤੇਜ ਪਧਾਰੇ।
ਜਿੱਦਾਂ ਸਵੇਰ ਸਮੇਂ ਸੂਰਜ ਚੜ੍ਹਦਾ ਨਾ, ਤੇ ਸਵੇਰੇ ਸੂਰਜ ਚੜ੍ਹਨ ਦੇ ਨਾਲ ਸਾਰਾ ਹਨੇਰਾ ਦੂਰ ਹੋ ਜਾਂਦਾ।
ਸੂਰਜ ਚੜ੍ਹਦਾ ਨਾ, ਦੂਰ ਹੋ ਜਾਂਦਾ।
ਏਦਾਂ ਮਹਾਰਾਜ ਜੀ ਦੇ ਤੀਰ ਸਮਝ ਲਓ ਕਿ ਸੂਰਜ ਦੇ ਵਾਂਗੂ, ਸੂਰਜ ਦੀਆਂ ਕਿਰਨਾਂ ਦੇ ਵਾਂਗੂ ਸਨ, ਤੇ ਰਾਵਣ ਦੇ ਜਿਹੜੇ ਬਾਣ ਉਹ ਰਾਤ ਦੇ ਹਨੇਰੇ ਵਾਂਗ ਜਿਨ੍ਹਾਂ ਹਨੇਰਾ ਹੀ ਪਾ ਦਿੱਤਾ ਸੀ, ਪਰ ਉਹਨਾਂ ਨੇ ਸਾਰੇ ਬਾਣਾਂ ਨੂੰ ਦੂਰ ਕਰ ਦਿੱਤਾ।
ਮਹਾਰਾਜ ਦੇ ਵਾਂਗੂ ਸਨ, ਪਾ ਦਿੱਤਾ, ਦੂਰ ਕਰ
ਤੇ ਸੂਰਜ ਚੜ੍ਹਨ ਨਾਲ ਹਨੇਰਾ ਦੂਰ ਹੋ ਜਾਂਦਾ।
ਹਨੇਰਾ ਦੂਰ ਹੋ ਜਾਂਦਾ।
ਰੋਸ ਪਰੇ ਰਨ ਮੋ ਰਘੁਨਾਥ ਕਮਾਲ ਬਾਣ ਅਨੇਕ ਚਲਾਏ। ਬਾਜ ਬਜੀ ਗਜ ਰਾਜ ਕਨੇ ਰਥ ਰਾਜ ਬਨੇ ਕਰ ਰੋਸ ਉਡਾਏ। ਗੁੱਸੇ 'ਚ ਆ ਗਏ ਮਹਾਰਾਜ ਹੁਣ ਕਿ ਤੂੰ ਹਟਦਾ ਹੀ ਨਹੀਂਗਾ, ਤੇ ਗੁੱਸੇ ਵਿੱਚ ਆ ਕੇ ਉਹਨਾਂ ਨੇ ਇੰਨੇ ਪਰ ਬਾਣ ਚਲਾਏ ਨਾ, ਮਹਾਰਾਜ ਕਹਿੰਦੇ ਨੇ ਕਮਾਨ ਲੈ ਬਾਣ ਅਨੇਕ ਚਲਾਏ।
ਮਹਾਰਾਜ ਹੁਣ ਹਟਦਾ ਹੀ ਨਹੀਂਗਾ। ਮਹਾਰਾਜ ਕਹਿੰਦੇ ਨੇ ਅਨੇਕ ਚਲਾਏ।
ਫਿਰ ਬਾਣਾਂ ਦਾ ਪਰਿਣਾਮ ਕੀ ਹੋਇਆ?
ਨਾਮ ਕੀ ਹੋਇਆ?
ਬਾਜ ਬਜੀ ਘੋੜੇ ਤੇ ਘੋੜਿਆਂ ਦੇ ਸਵਾਰ, ਗਜ ਰਾਜ ਘਣੇ, ਬੜੇ ਬੜੇ ਵੱਡੇ ਵੱਡੇ ਹਾਥੀ ਤੇ ਰਥ ਰਾਜ ਤੇ ਜਿਹੜੇ ਮਹਾਰਥੀ, ਉਹ ਰੋਸ ਆਪਣੇ ਨਾਲ ਉਡਾ ਦਿੱਤੇ, ਬਾਣਾਂ ਦੇ ਨਾਲ ਉਡਾ ਪੜਾ ਦਿੱਤੇ, ਜੰਗ ਦੇ ਮੈਦਾਨ ਚੋਂ, ਰਣ ਭੂਮੀ ਚੋਂ ਹੀ ਦੂਰ ਕਰ ਦਿੱਤੇ।
ਬਾਜ ਬਜੀ ਘੋੜੇ ਸਵਾਰ, ਰਾਜ ਘਣੇ, ਵੱਡੇ ਹਾਥੀ, ਰਾਜ ਮਹਾਰਥੀ, ਦੂਰ ਕਰ ਦਿੱਤੇ।
ਜੇ ਦੁੱਖ ਦੇਹ ਕਟੇ ਸੀਆ ਕੇ ਹਿਤ ਤੇਰਾ ਨੇ ਆਜ ਪ੍ਰਤੱਖ ਦਿਖਾਏ। ਰਾਜੀਵ ਲੋਚਨ ਰਾਮ ਕੁਮਾਰ, ਕਨੋ ਰਨ ਕਾਲ ਕਨੋ ਕਰ ਘਾਏ। ਜਿੰਨੇ ਵੀ ਦੁੱਖ ਕੱਟੇ ਸੀ ਨਾ ਸੀਤਾ ਦੇ ਵਿਛੋੜੇ ਦੇ, ਜੰਗਲਾਂ ਵਿੱਚ ਪਰੇਸ਼ਾਨੀਆਂ ਸਹੀਆਂ ਸੀ, ਅੱਜ ਜਿਵੇਂ ਉਹਨਾਂ ਦਾ ਬਦਲਾ ਲੈ ਲਿਆ ਰਾਮਚੰਦਰ ਨੇ, ਅੱਜ ਜਿਵੇਂ ਉਹਨਾਂ ਸਾਰਿਆਂ ਦੀ ਭਾਜੀ ਮੋੜ ਦਿੱਤੀ।
ਸਹੀਆਂ ਸੀ। ਰਾਮਚੰਦਰ ਨੇ ਬਾਜੀ ਮੋੜ ਦਿੱਤੀ।
ਜਿੰਨਾ ਰਾਵਣ ਨੇ ਦੁਖੀ ਕੀਤਾ ਸੀ, ਪਰੇਸ਼ਾਨ ਹੋਏ ਸਨ, ਉਹ ਦੁੱਖ ਝੱਲਿਆ ਸੀ ਮਨ ਨੇ, ਤੇ ਅੱਜ ਸਾਰਾ ਉਹ ਗੁੱਸਾ, ਅੱਜ ਸਾਰਾ ਦੁੱਖ ਆਪਣੇ ਬਾਣਾਂ ਦੇ ਰਾਹੀਂ ਉਹਨਾਂ ਨੇ ਕੱਢ ਦਿੱਤਾ।
ਸ਼ਾਨ ਹੋਏ ਸਨ, ਸੀ ਮਨ ਨੇ ਸਾਰਾ ਕੱਢ
ਰਾਜੀਵ ਲੋਚਨ, ਰਾਜੀਵ ਹੁੰਦਾ ਕਮਲ ਫੁੱਲ, ਕਮਲ ਵਰਗੇ ਜਿਨ੍ਹਾਂ ਦੇ ਪਿਆਰੇ ਨੇਤਰ ਨੇ, ਉਹ ਰਾਜਕੁਮਾਰ ਰਾਮਚੰਦਰ ਨੇ ਘਣੋ ਰਨ ਘਾਲ, ਬੜਾ ਘਣਾ ਜੰਗ ਘਾਲ ਕੇ ਵਿਖਾ ਕੇ ਤੇ ਘਣੋ ਘਰ ਘਾਏ, ਤੇ ਬੜੇ ਹੀ ਘਰ ਜਿਹੜੇ ਉਜਾੜ ਦਿੱਤੇ ਸਮਝ ਲਓ।
ਦਾ ਕਮਲ ਫੁੱਲ, ਕਮਲ ਨੇਤਰ ਨੇ ਰਾਜਕੁਮਾਰ ਰਾਮਚੰਦਰ ਨੇ ਰਨ ਘਾ ਘਣਾ ਖਾ ਕੇ ਘਰ ਘਾ ਦਿੱਤੇ ਸਮਝ ਲਓ।
ਕਿਉਂਕਿ ਇੱਕ ਬੰਦੇ ਦੇ ਨਾਲ ਹੀ ਘਰ ਹੁੰਦਾ, ਉਹਦੀ ਪਤਨੀ, ਉਹਦੇ ਬੱਚੇ, ਉਹਦਾ ਪਰਿਵਾਰ।
ਨਾਲ ਹੀ ਘਰ ਹੁੰਦਾ, ਦਾ ਪਰਿਵਾਰ
ਤੇ ਜਦੋਂ ਯੋਧੇ ਹੀ ਜੰਗ ਦੇ ਮੈਦਾਨ ਵਿੱਚੋਂ ਮੁਕਾ ਤੇ ਸਿਮਰ ਮੁਕਾ ਦਿੱਤੇ,
ਤੇ ਸਿਮਰ ਮੁਕਾ ਦਿੱਤੇ,
ਉਹਨਾਂ ਦੀ ਅਲਖ ਹੀ ਮੁਕਾ ਦਿੱਤੀ, ਤੇ ਫਿਰ ਉਹਨਾਂ ਦੇ ਸਮਝ ਲਓ ਕਿ ਘਰ ਵੀ ਨਾਲ ਹੀ ਮੁੱਕ ਗਏ।
ਮੁਕਾ ਨਾਲ ਹੀ ਮੁੱਕ ਕਹਿੰਦੇ ਜੰਗ ਹੋਇਆ।
ਐਦਾਂ ਦਾ ਕਹਿੰਦੇ ਜੰਗ ਹੋਇਆ।
ਤੇ ਰਾਵਣ ਕੋਈ ਘੱਟ ਨਹੀਂ ਸੀ। ਹਨੂਮਾਨ ਨਾਟਕ ਵਿੱਚ ਲਿਖਿਆ ਵੀ ਜਿਹੜੇ ਫਿਰ ਤੀਰ ਚਲਾਉਂਦੇ ਆ ਨਾ ਰਾਮ ਜੀ, ਉਹ ਇੱਕ ਰਾਮ ਕੀ ਦੇਹੀ, ਉਹ ਰਾਮ ਉਹਨੇ ਰਾਵਣ ਦੀ ਦੇਹੀ ਬਣਾਈ ਆ ਰੱਬ ਨੇ ਰਾਮ ਦੇ ਤੀਰਾਂ ਨੂੰ ਸਹਿਣ ਲਈ, ਹੋਰ ਕੋਈ ਨਹੀਂ ਸਹਿ ਸਹਾਰ ਸਕਦਾ।
ਵਿੱਚ ਲਿਖਿਆ ਵੀ ਜਿਹੜੇ ਫਿਰ ਨਾ ਰਾਮ ਜੀ,
ਇੰਨੇ ਤੀਰ ਖਾ ਕੇ, ਸੱਟਾਂ ਖਾ ਕੇ, ਇੰਨੇ ਬਾਣਾਂ ਦੀ ਮਾਰ ਖਾ ਕੇ ਜੇ ਉਹ ਜੰਗ ਦੇ ਮੈਦਾਨ 'ਚ ਖਲੋਤਾ ਤੇ ਉਹ ਰਾਵਣ ਹੀ ਆ ਤੇ ਖਲੋਤਾ, ਕੋਈ ਹੋਰ ਹੁੰਦਾ ਤੇ ਇਦਾਂ ਖਲੋ ਨਾ ਸਕਦਾ।
ਖਾ ਕੇ, ਸੱਟਾਂ ਖਾ ਕੇ, ਦੀ ਮਾਰ ਖਾ ਕੇ ਰਾਵਣ ਤੇ
ਇੱਕ ਇੱਕ ਬਾਣ ਨਾਲ ਉੱਡ ਗਏ, ਰਥ ਉੱਡ ਗਏ, ਯੋਧੇ ਮਰ ਗਏ, ਹਾਥੀ ਮਰ ਗਏ, ਘੋੜੇ ਜਿਹੜੇ ਨੇ ਉਹ ਤੜਪ ਤੜਪ ਕੇ ਮਰ ਗਏ।
ਖਲੋ ਨਾ ਨਾਲ ਰਾਥੇ ਉੱਡ ਗਏ, ਹਾਥੀ, ਘੋੜੇ ਜਿਹੜੇ ਨੇ ਕੇ
ਪਰ ਰਾਵਣ ਜਿਹੜਾ ਖਲੋਤਾ ਹੋਇਆ ਕੋਈ ਛੋਟਾ ਮੋਟਾ ਯੋਧਾ ਨਹੀਂ ਹੈ ਰਾਵਣ, ਮਾੜਾ ਮੋਟਾ ਨਹੀਂ ਹੈ, ਬੜਾ ਬਹਾਦਰ ਆ।
ਖਲੋਤਾ ਮਾੜਾ ਮੋਟਾ ਬਹਾਦਰ।
ਤੇ ਦਸਵੇਂ ਪਾਤਸ਼ਾਹ ਨੇ ਪੂਰਾ ਇਨਸਾਫ ਕੀਤਾ ਉਹਦੀ ਬਹਾਦਰੀ ਨਾਲ।
ਬਹਾਦਰੀ ਨਾਲ
ਕਹਿੰਦੇ ਨੇ ਰਾਵਣ ਰੋਸ ਪਰਿਓ ਗਰਜਿਓ ਰਨ, ਮੋਲਹਿ ਕੇ ਸਭ ਸੈਨ ਪਜਾਨਿਓ। ਰਾਵਣ ਨੇ ਮਾਰਿਆ ਲਲਕਾਰਾ, ਉਹ ਖਲੋ ਜੋ ਤੁਹਾਨੂੰ ਮੈਂ ਦੱਸਦਾ।
ਲਲਕਾਰਾ, ਤੁਹਾਨੂੰ ਮੈਂ ਦੱਸ,
ਉਹਦੇ ਲਲਕਾਰਾ ਮਾਰਨ ਦੇ ਨਾਲ ਹੀ ਮਾੜੇ ਮੋਟੇ ਜਿਹੜੇ ਵਾਨਰ ਸੀ ਉਹ ਦੌੜ ਗਏ, ਭੱਜ ਗਏ, ਰੁਕਿਆ ਕੋਈ ਨਹੀਂ।
ਰੁਕਿਆ ਕੋਈ।
ਆਪ ਹੀ ਹਾਕ ਹਥਿਆਰ ਹਟੀ ਗਏ, ਸ੍ਰੀ ਰਘੁਨੰਦਨ ਸੋ ਰਨ ਠਾਨਿਓ। ਤੇ ਹੁਣ ਫਿਰ ਮਾਰੀ ਉਹਨੇ ਆਵਾਜ਼ ਰਾਮਚੰਦਰ ਨੂੰ ਵੀ ਮੇਰੇ ਨਾਲ ਸਿੱਧਾ ਹੋ, ਮੇਰੇ ਨਾਲ ਲੜ, ਮੇਰੇ ਨਾਲ ਦੋ ਦੋ ਹੱਥ ਕਰ।
ਠਾਨਿਓ ਮਾਰੀ ਉਹਨੇ ਆਵਾਜ਼, ਮੇਰੇ ਉਹ ਹੱਥ ਕਰ ਤੇ ਕਾਰ
ਤੇ ਇਦਾਂ ਲਲਕਾਰ ਕੇ ਨਾ ਤੇ ਉਹਨੇ ਆਖਿਆ ਆਪਣੇ ਰਥ ਜਿਹੜਾ ਸਾਰਥੀ ਰਥ ਚਲਾਉਂਦਾ ਸੀ, ਉਹ ਚਲਾ ਰਥ ਨੂੰ ਜਰਾ ਗਾਂਹ ਕਰ।
ਚਲਾਉਂਦਾ, ਜਰਾ ਗਾਂਹ
ਚਾਬਕ ਮਾਰ ਕੁਦਾਏ ਤੁਰੰਗਨ ਜਾਏ, ਪਰਿਓ ਕਛ ਤਰਾਸ ਨ ਮੰਨਿਓ।
ਨਾ ਮੰਨ
ਉਹਨੇ ਮਾਰੀ ਘੋੜਿਆਂ ਨੂੰ ਚਾਬਕ ਤੇ ਲੈ ਗਿਆ ਰਾਮ ਦੇ ਸਾਹਮਣੇ।
ਦੇ ਸਾਹਮਣੇ
ਰਤਾ ਜਿੰਨਾ ਡਰ ਨਹੀਂ ਮੰਨਿਆ, ਐਡਾ ਬਹਾਦਰ ਆ, ਡਰ ਨਹੀਂ ਮੰਨਿਆ ਰਤਾ ਜਿੰਨਾ।
ਬਹਾਦਰ ਰਤਾ ਜਿੰਨਾ
ਕਹਿੰਦਾ ਮੈਂ ਦੇਵਤਿਆਂ ਨੂੰ ਜਿੱਤਣ ਵਾਲਾ।
ਜਿੱਤਣ ਵਾਲਾ।
ਤੁਸੀਂ ਪਿੱਛੇ ਦਸਮ ਗ੍ਰੰਥ ਵਿੱਚ ਪਿਛਲੇ ਇਤਿਹਾਸ ਜਿਹੜਾ, ਇਹ ਤੇ ਮੈਂ ਜੰਗ ਦਾ ਵਰਣਨ ਕਰਦਾ।
ਗ੍ਰੰਥ ਵਿੱਚ ਇਤਿਹਾਸ ਜਿਹੜਾ ਵਰਣਨ ਕਰਦਾ, ਜਦੋਂ ਸੈਨਾ ਆਈ ਨਾ ਚੜ੍ਹ ਕੇ ਲੰਕਾ ਦੇ ਉੱਤੇ, ਮੰਦੋਦਰੀ ਨੇ
ਜਦੋਂ ਸੈਨਾ ਆਈ ਨਾ ਚੜ੍ਹ ਕੇ ਲੰਕਾ ਦੇ ਉੱਤੇ, ਤੇ ਮੰਦੋਦਰੀ ਨੇ ਆਖਿਆ, ਕਹਿਣ ਲੱਗੀ ਮੇਰੇ ਸਿਰ ਦਿਆ ਸਾਈਆਂ, ਮੇਰੇ ਪਤੀ ਦੇਵ ਮੇਰੀ ਗੱਲ ਮੰਨ ਲਾ।
ਸਾਈਆਂ, ਮੇਰੀ ਗੱਲ ਮੰਨ ਲਾ, ਵੇਖ
ਵੇਖ ਆਓ ਵੇਖ ਸਾਹਮਣੇ ਰਾਮਚੰਦਰ ਜੀ ਆ ਗਏ ਨੇ, ਵਾਨਰ ਆ ਗਏ ਨੇ, ਫੌਜ ਆ ਗਈ ਹੈ।
ਵੇਖ ਸਾਹਮਣੇ ਜੀ ਫੌਜ ਆ ਗਈ,
ਬਾਰ ਮਾਰਿਓ ਬਾਲ ਮਾਰਿਓ ਬਲੀ ਜਮ ਜੀਤਿਓ ਉਹਨੇ ਰਾਮ ਅਵਤਾਰ ਸੋਈ ਕਹਾਏ।
ਜਮ ਜੀਤ
ਦੇ ਮਿਲੋ ਜਾਨਕੀ ਜੇ ਬਾਤ ਹੈ ਸਿਆਨ ਕੀ, ਚਾਮ ਕੇ ਦਮ ਕਾਹੇ ਚਲਾਏ।
ਕਾਹੇ ਚਲਾ,
ਸੂਰ ਬੀਰਾ ਸਜੇ ਘੋਰ ਬਾਜੇ ਬਜੇ, ਭਾਜ ਕੰਤਾ ਸੁਨੇ ਰਾਮ ਆਏ।
ਬਾਜੇ ਬਜੇ ਰਾਮ
ਤੇ ਅੱਗੋਂ ਪਤਾ ਫਿਰ ਰਾਵਣ ਨੇ ਕੀ ਆਖਿਆ ਸੀ?
ਕੀ ਆਖਿਆ?
ਕਹਿੰਦਾ ਸੀ ਚੌਰ ਚੰਦਰੰ ਕਰੰ ਛਤਰ ਸੂਰੰ ਦਰੰ ਵੇਦ ਬ੍ਰਹਮਾ ਰਰੰ ਦਵਾਰ ਮੇਰੇ। ਓਏ ਮੇਰੇ ਸਿਰ ਤੇ ਚੰਦਰਮਾ ਚੌਰ ਕਰਦਾ, ਮੇਰੇ ਸਿਰ ਤੇ ਸੂਰਜ ਆਪ ਛਤਰ ਲੈ ਕੇ ਖਲੋਤਾ, ਮੇਰੇ ਦਰਵਾਜ਼ੇ ਤੇ ਖਲੋ ਕੇ ਬ੍ਰਹਮਾ ਵੇਦ ਪੜ੍ਹਦਾ, ਮੇਰਾ ਪਾਕ ਪਾਵ ਕਰੰ ਨੀਰ ਬਰਨੰ ਬਰੰ।
ਚੌਰ ਕਰਦਾ, ਕੇ ਖਲੋਤਾ, ਵੇਦ
ਮੇਰਾ ਪਾਣੀ ਜਿਹੜਾ ਨਾ ਉਹ ਵਰਣ ਦੇਵਤਾ ਭਰਦਾ, ਮੇਰੀ ਰਸੋਈ ਵਿੱਚ ਜਿਹੜਾ ਕੰਮ ਕਾਰ ਆ ਅਗਨ ਦੇਵਤਾ ਕਰਦਾ। ਦੇਖ ਕੈਸੇ ਕਰਉ ਬੀਰ ਖੇਤੰ, ਚਿੰਕ ਹੈ ਚਾਮੁੰਡਾ ਫਿੰਕ ਹੈ ਫਿੰਕਰੀ। ਵੇਖੀਂ ਕਿਵੇਂ ਭੂਤ ਪ੍ਰੇਤ ਗੱਜਦੇ, ਵੇਖੀਂ ਮੈਂ ਜੰਗ ਕਿਵੇਂ ਵਿਖਾਉਂਦਾ, ਤੂੰ ਕਰਮਾਂ ਵਾਲੀ ਚਿੰਤਾ ਹੀ ਨਾ ਕਰ।
ਚਿੰਤਾ ਹੀ ਨਾ ਕਰ।
ਰਾਵਣ ਡਰਦਾ ਨਹੀਂ ਸੀ, ਉਹਨੇ ਮਾਰੇ ਘੋੜੇ ਨੂੰ ਚਾਬਕ, ਘੋੜਿਆਂ ਨੂੰ ਰਥ ਜਿਹੜਾ ਉਹ ਸਾਹਮਣੇ ਲਿਆ ਕੇ ਖੜਾ ਕਰ ਦਿੱਤਾ। ਕਹਿਣ ਲੱਗਾ, ਮੇਰੇ ਨਾਲ ਦੋ ਦੋ ਹੱਥ ਕਰ। ਬਾਨਨ ਤੇ ਬਿਦ ਬਾਹਨ ਤੇ ਮਨ ਮਾਰਤ ਕੋ ਰਥ ਸ਼ੋਰ ਸਿਧਾਨਿਓ। ਜਦੋਂ ਉਹਨੇ ਸਾਹਮਣੇ ਲਿਆਂਦਾ ਨਾ, ਬਾਨਨ ਤੇ ਬਿਦ ਬਾਹਨ ਤੇ ਮਨ ਮਾਰਤ ਕੋ ਰਥ ਸ਼ੋਰ ਸਿਧਾਨਿਓ।
ਸਾਹਮਣੇ ਲਿਆਂਦਾ ਨਾ, ਸਦਾਨਿਓ।
ਤੇ ਰਥ ਉਹਦਾ ਬੜਾ ਤੇਜ਼ ਸੀ, ਘੋੜੇ ਬੜੇ ਤੇਜ਼ ਸੀ, ਐਂ ਲੱਗਦਾ ਸੀ ਮਾਰਤ ਹੁੰਦਾ ਪਵਨ ਹਵਾ, ਜਿਵੇਂ ਹਵਾ ਨੂੰ ਵੀ ਪਿੱਛੇ ਛੱਡਣ ਵਾਲੇ, ਹਵਾ ਦਾ ਜਿਵੇਂ ਰਥ ਹੋਵੇ।
ਬੜੇ ਤੇਜ਼ ਸੀ,
ਤੇ ਰਾਮਚੰਦਰ ਜੀ ਨੇ ਪਹਿਲਾਂ ਉਹਦੇ ਘੋੜਿਆਂ ਨੂੰ, ਉਹਦੇ ਵਾਹਨਾਂ ਨੂੰ ਹੀ ਬਾਣ ਮਾਰੇ ਆ, ਉਹਦੇ ਵਾਹਨ ਨੂੰ ਹੀ, ਉਹਦੇ ਨੂੰ ਨਾ, ਭਾਵ ਕਿ ਰਥ ਤੋਂ ਉਹਨੂੰ ਬਿਨਾਂ ਪਹਿਲਾਂ ਕਰਨਾ ਚਾਹਿਆ, ਘੋੜਿਆਂ ਨੂੰ ਬਾਣ ਮਾਰ ਕੇ ਤੇ ਘੋੜੇ ਉਹਦੇ ਮਾਰ ਦਿੱਤੇ ਆ ਰਾਵਣ ਦੇ।
ਬਾਣ ਮਾਰੇ ਆ।
ਸ੍ਰੀ ਰਘੁਨੰਦਨ ਕੀ ਭੁਜ ਤੇ ਜਬ ਸ਼ੋਰ ਸਰਾਸਨ ਬਾਣੇ ਉਡਾਨੇ। ਭੂਮੇ ਆਕਾਸ਼ ਪਤਾਰ ਚਾਉ ਚੱਕ ਪੂਰਾ ਰਹੇ ਨਹੀਂ ਜਾਤ ਪਛਾਨੇ। ਤੋਰ ਸਨਾਹ ਸੁਬਾਹਨ ਕੇ ਤਨ ਆਹ ਕਰੀ ਨਹੀਂ ਪਾਰ ਪਰਾਨੇ। ਛੇਦ ਕਰੋਟਨ ਓਟਨ ਕੋਟ ਅਟਾਨ ਮੋ ਜਾਨਕੀ ਬਾਨ ਪਛਾਨੇ। ਜਦੋਂ ਮਾਰੇ ਨਾ ਮਹਾਰਾਜ ਨੇ ਬਾਣ, ਘੋੜੇ ਮਰ ਗਏ।
ਘੋੜੇ ਮਰ ਗਏ।
ਤੇ ਦਸਵੇਂ ਪਾਤਸ਼ਾਹ ਕਹਿੰਦੇ ਨੇ, ਜਿਹੜੇ ਬਾਣ ਰਘੂ ਨੰਦਨ ਦੀ ਭੁਜਾਵਾਂ ਤੋਂ ਨਿਕਲੇ, ਜਿਹੜੇ ਬਾਣ ਇਹਨਾਂ ਨੇ ਛੱਡੇ, ਸਰਾਸਨ ਸਾਰੇ ਆਸਣ ਕਮਾਨ ਛੱਡ ਕੇ ਬਾਣ ਜਿਹੜੇ ਉੱਡ ਗਏ, ਉਹ ਭੂਮੀ ਆਕਾਸ਼ ਪਤਾਲ ਚਹੂੰ ਚੱਕ, ਭੂਮੀ ਤੇ ਆਕਾਸ਼ ਤੇ ਪਤਾਲ ਵਿੱਚ ਚਾਰ ਚੁਫੇਰੇ ਉਹ ਪਛਾਣੇ ਨਹੀਂ ਜਾਂਦੇ ਵੀ ਇਹ ਬਾਣ ਆ, ਇਹ ਤੀਰ ਆ, ਜਾਂ ਮੀਂਹ ਵਰਦਾ, ਜਾਂ ਇਹ ਕੀ ਚੀਜ਼ ਆ, ਜਾਂ ਸ਼ਾਮਾਂ ਦੁਪਹਿਰੇ ਹੀ ਸ਼ਾਮਾਂ ਪੈ ਗਈਆਂ।
ਤੋਂ ਨਿਕਲੇ, ਇਹਨਾਂ ਨੇ ਛੱਡੇ, ਸਰਾਸਨ
ਤੋਰ ਸਨਾਹ ਸੁਬਾਹਨ ਕੇ ਤਨ, ਯੋਧਿਆਂ ਦੀਆਂ ਸਨਾਹਾਂ ਤੋੜ ਦਿੱਤੀਆਂ, ਬਖਤਰ ਬੰਦ ਤੋੜ ਦਿੱਤੇ ਤੇ ਪਾਰ ਹੋ ਗਏ।
ਤੋੜ ਦਿੱਤੀਆਂ, ਤੋੜ ਦਿੱਤੇ,
ਤੇ ਜਿਨ੍ਹਾਂ ਦੇ ਫਿਰ ਉਹ ਤੀਰ ਵੱਜੇ, ਉਹਨਾਂ ਨੂੰ ਆਹ ਕਰਨ ਦਾ ਮੌਕਾ ਵੀ ਨਹੀਂ ਮਿਲਿਆ।
ਮੌਕਾ ਵੀ ਨਹੀਂ ਮਿਲਿਆ।
ਜਦੋਂ ਤੀਰ ਇੰਨੀ ਤੇਜ਼ੀ ਨਾਲ ਪਾਰ ਹੋਏ ਆ ਕਿ ਉਹਨਾਂ ਨੂੰ ਦਰਦ ਵੀ ਨਹੀਂ ਹੋਇਆ, ਇੰਨੇ ਤੀਰ ਸਰੀਰ ਚੋਂ ਪਾਰ ਹੋ ਗਏ, ਮਰ ਗਏ, ਉਹਨਾਂ ਨੇ ਆਹ ਤੱਕ ਨਹੀਂ ਕੀਤੀ। ਛੇਦ ਕਰੋਟਨ ਓਟਨ ਕੋਟ, ਕਰੋਟਨ ਹੁੰਦੀਆਂ ਨੇ ਖੋਪੜੀਆਂ, ਤੇ ਜਿਹੜੀਆਂ ਖੋਪੜੀਆਂ ਸਿਰਾਂ ਦੇ ਉੱਤੇ ਜਿਹੜੇ ਟੋਪ ਪਾਏ ਸੀ ਨਾ ਲੋਹੇ ਦੇ, ਉਹਨਾਂ ਟੋਪਾਂ ਨੂੰ ਛੇਦ ਕੇ, ਛੇਦ ਕਰੋਟਨ ਓਟਨ ਕੋ, ਖੋਪੜੀਆਂ ਦੀਆਂ ਓਟਾਂ ਟੋਪਾਂ ਨੂੰ ਛੇਦ ਕੇ ਉਹ ਜਿਹੜੇ ਸੀਗੇ ਤੀਰ, ਅਟਾਨ ਮੁਜਾਨ ਕੀ ਬਾਣ ਪਛਾਨੇ, ਤੇ ਰਾਵਣ ਦੇ ਮਹਿਲਾਂ ਦੀਆਂ ਅਟਾਰੀਆਂ ਚੋਂ ਲੰਘ ਕੇ ਜਦੋਂ ਅਗਲੇ ਬੰਨੇ ਜਾ ਕੇ ਡਿੱਗੇ ਤੇ ਸੀਤਾ ਨੇ ਵੇਖ ਲਏ ਉਹ ਬਾਣ ਵੀ ਆਹ ਜਿਹੜੇ ਬਾਣ ਤੀਰ ਆ ਤੇ ਮੇਰੇ ਪਤੀ ਦੇ ਆ, ਇਹ ਤਾਂ ਬਾਣ ਭਗਵਾਨ ਰਾਮਚੰਦਰ ਦੇ ਆ।
ਕੋਟਨ ਕੋਟ।
ਉਹ ਆਪਣੇ ਬਾਣਾਂ ਨੂੰ ਪਛਾਣਦੀ ਆ ਵੀ ਜੰਗ ਹੋ ਰਿਹਾ, ਯੁੱਧ ਹੋ ਰਿਹਾ, ਮੇਰਾ ਪਤੀ ਰਾਮਚੰਦਰ ਮਹਾਰਾਜ ਬਾਣ ਚਲਾ ਰਿਹਾ। ਸ੍ਰੀ ਅਸੁਰਾਰਦਨ, ਸ੍ਰੀ ਅਸੁਰਾਰਦਨ ਕੇ ਕਰਮ ਕੋ, ਜਿਨ ਏਕ ਹੀ ਬਾਣ ਬਿਖੈ ਤਨ ਚਾਖਿਓ। ਭਾਜ ਸਕਿਓ ਨਾ ਫਿਰਿਓ ਹਠ ਕਪਟ, ਏਕ ਹੀ ਖਾਏ ਧਰਾ ਪਰ ਰਖਿਓ। ਛੇਦ ਸਨਾ ਸੁਬਾਨ ਕੋ ਸਰ ਓਟਨ ਕੋਟ ਕਰੋਟਨ ਨਾਖਿਓ। ਸੁਆਰ ਜੁਝਾਰ ਅਪਾਰ ਹਠੀ ਰਨ ਹਾਰ, ਗਿਰੈ ਧਰ ਹਾਇ ਨ ਭਾਖਿਓ।